Daily Post Punjabi ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ ਜੀ, ਮੈਂ ਹਾਂ ਸੁਖਦਲੇ। ਲਗਾਤਾਰ ਸ਼ੰਭੂ ਬਾਰਡਰ ਤੋਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤੀਜਾ ਦਿਨ ਹੈ, ਕਿਸਾਨ ਲਗਾਤਾਰ ਬਾਰਡਰ ਦੇ ਉੱਪਰ ਡਟੇ ਹੋਏ ਆ ਤੇ ਅੱਜ ਸਵੇਰ ਦੀ ਤਸਵੀਰ ਤੁਹਾਨੂੰ ਦਿਖਾਉਨੇ ਆ। ਪਿੱਛੇ ਇੱਕ ਤਸਵੀਰ ਦਿਖਾਓ ਜਰਾ ਕਿ ਕਿਵੇਂ ਜਿਹੜੇ ਕਿਸਾਨ ਨੇ ਉਹ ਸੜਕ ਦੇ ਉੱਪਰ ਹੀ ਆਰਾਮ ਨਾਲ ਜਿਹੜਾ ਪਏ ਹੋਏ ਨੇ। ਤਾਂ ਇਹ ਤਸਵੀਰਾਂ ਦੇਖੋ, ਕਿਉਂਕਿ ਇਹਨਾਂ ਸੜਕਾਂ ਦੇ ਉੱਪਰ ਪੈਣਾ ਸੌਖਾ ਕੰਮ ਨਹੀਂ ਆ। ਤਾਂ ਬਾਈ ਹੁਣੀ ਪਏ ਨੇ, ਗੱਲਬਾਤ ਕਰ ਲੈਂਦੇ ਆ, ਲਗਾਤਾਰ ਡਟੇ ਹੋਏ ਆ। ਵੀਰੇ ਆਜੋ ਕੇਰਾਂ, ਕਿਵੇਂ ਹੋ ਜੀ?
ਸਤਿ ਸ਼੍ਰੀ ਅਕਾਲ ਜੀ।
ਠੀਕ ਠਾਕ ਹੋ ਵੀਰੇ?
ਹਾਂਜੀ ਹਾਂਜੀ, ਬਹੁਤ ਵਧੀਆ ਜੀ।
ਸੜਕ ਤੇ ਡੇਰਾ ਡੇਰਾ ਲਾ ਲਿਆ?
ਹਾਂਜੀ ਹਾਂਜੀ।
ਅੱਛਾ ਵੀਰੇ, ਲਗਾਤਾਰ ਡਟੇ ਹੋਏ ਹੋ, ਕੀ ਲੱਗਦਾ ਅੱਜ ਮੀਟਿੰਗ ਵੀ ਹੋਣੀ ਆ, ਉਮੀਦ ਹੈ ਕੋਈ ਮੀਟਿੰਗ ਤੋਂ?
ਦੇਖੋ ਜੀ, ਜਥੇਬੰਦੀਆਂ ਮੀਟਿੰਗ ਕਰ ਰਹੀਆਂ ਨੇ, ਜਿਵੇਂ ਉਹਨਾਂ ਦਾ ਫੈਸਲਾ ਹੋਊ ਅਸੀਂ ਉਵੇਂ ਹੀ ਚੱਲਾਂਗੇ।
ਹੂੰ ਜੀ।
ਹਾਂਜੀ।
ਅੱਛਾ, ਜਾਬਤੇ ਦੇ ਵਿੱਚ ਰਹਿ ਰਹੇ ਹੋ ਪੂਰਾ ਜੋ ਆਗੂ ਕਹਿ ਰਹੇ ਨੇ?
ਹਾਂਜੀ ਹਾਂਜੀ, ਉਹਨਾਂ ਦੀ ਜਥੇਬੰਦੀਆਂ ਦੇ ਨਾਲ ਹੀ ਆ ਜੀ, ਜਿਵੇਂ ਉਹ ਕਹਿਣਗੇ ਵੱਡੇ ਆਗੂ ਅਸੀਂ ਉਵੇਂ ਹੀ ਕਰਾਂਗੇ।
ਜੀ ਬਿਲਕੁਲ ਜੀ।
ਹਾਂਜੀ।
ਤਾਂ ਤਸਵੀਰਾਂ ਦਿਖਾ ਰਹੇ ਆ, ਇੱਧਰ ਬਜ਼ੁਰਗ ਬਾਪੂ ਹੁਣੀ ਵੀ ਬੈਠੇ ਨੇ। ਤਾਂ ਦੇਖੋ ਸੜਕਾਂ ਦੇ ਉੱਪਰ ਮੰਜੇ ਆ ਜਿਹੜੇ ਉਹ ਲੱਗ ਚੁੱਕੇ ਆ ਤੇ ਟਰਾਲੀਆਂ ਦੇ ਵਿੱਚ ਆਰਾਮ ਨਾਲ। ਇੱਕ ਤਸਵੀਰ ਦਿਖਾਉਂਦੇ ਆ ਬਈ, ਵੀਰੇ ਇੱਧਰ ਆਓ ਜਰਾ, ਤਸਵੀਰ ਦਿਖਾਓ ਆਰਾਮ ਦੇ ਨਾਲ। ਬਾਪੂ ਜੀ ਸਤਿ ਸ਼੍ਰੀ ਅਕਾਲ ਜੀ, ਠੀਕ ਠਾਕ ਹੋ ਜੀ? ਅੱਛਾ ਅੱਛਾ ਬਾਪੂ, ਅੱਜ ਮੀਟਿੰਗ ਵੀ ਆ ਜੀ ਇੱਕ।
ਮੀਟਿੰਗ ਕਰਕੇ ਬੈਠੇ ਆ, ਨਹੀਂ ਤਾਂ ਹਾਂਜੀ।
ਹੂੰ ਅੱਛਾ, ਉਸੇ ਕਰਕੇ ਬੈਠੇ ਹੋ ਫਿਰ?
ਮੀਟਿੰਗ ਨੂੰ ਉਡੀਕ ਰਹੇ ਆ ਵੀ ਕੀ ਸੱਦਾ ਦਿੰਦੇ ਨੇ।
ਹਾਂ, ਅੱਛਾ, ਉਮੀਦ ਹੈ ਮੀਟਿੰਗ ਤੋਂ ਕੀ ਹੱਲ ਦੀ ਕੁਛ ਲੱਗ ਰਿਹਾ ਵੀ ਹੋ ਜਾਊਗਾ ਹੱਲ?
ਹੱਲ ਦੇਖੋ, ਮੀਟਿੰਗ ਹੋਣ ਤੋਂ ਬਾਅਦ ਪਤਾ ਲੱਗੂਗਾ।
ਹੂੰ ਅੱਛਾ ਜੀ, ਤਾਂ ਆਗੂਆਂ ਦਾ ਜਿਵੇਂ ਸੰਦੇਸ਼ ਮਿਲੂਗਾ, ਜਿਵੇਂ ਮੈਸੇਜ ਮਿਲੂ, ਫਿਰ ਉਸ ਹਿਸਾਬ ਨਾਲ ਅੱਗੇ ਦਾ।
ਹਾਂ, ਜਿਵੇਂ ਆਗੂ ਕਹਿਣਗੇ ਮੈਂ ਇਤਰੀ ਕਰਾਂਗੇ।
ਹਾਂ ਬਿਲਕੁਲ ਬਿਲਕੁਲ ਜੀ। ਤਾਂ ਦੇਖੋ ਇੱਧਰ ਇੱਕ ਸਾਈਡ ਦੇ ਉੱਪਰ ਵੀਰ ਹੁਣੀ ਬੈਠੇ ਆ। ਪਿੱਛੇ ਦੀ ਇੱਕ ਤਸਵੀਰ ਦਿਖਾਉਂਦੇ ਆ, ਕਹਿੰਦੇ ਪੰਜਾਬੀ ਜਿੱਥੇ ਵੀ ਜਾਂਦੇ ਨੇ ਤਾਂ ਗੁਰੂ ਕਾ ਲੰਗਰ ਆ ਨਾ ਜਿਹੜਾ, ਉਹ ਹਮੇਸ਼ਾ ਉੱਥੇ ਸ਼ੁਰੂ ਹੋ ਜਾਂਦਾ ਵਾ, ਕਿਉਂਕਿ ਲੰਗਰ ਦੀ ਪ੍ਰਥਾ ਸਾਡੇ ਧਰਮ ਦੀ ਗੱਲ ਕਰ ਲਈਏ ਜਾਂ ਸਾਡੇ ਪੰਜਾਬ ਦੀ ਗੱਲ ਕਰ ਲਈਏ ਇੱਕ ਬੜੀ ਅਹਿਮ ਚੀਜ਼ ਆ। ਤਾਂ ਪਿੱਛੇ ਇੱਕ ਤਸਵੀਰ ਦਿਖਾਉਂਦੇ ਆ, ਇੱਥੇ ਬਾਪੂ ਜੀ ਹੁਣੀ ਟਰਾਲੀ ਦੇ ਵਿੱਚ ਨਾ ਚਾਹ ਬਣਾ ਰਹੇ ਸੀ ਪਹਿਲਾਂ ਜਦੋਂ ਅਸੀਂ ਲੰਘਿਆ, ਤਾਂ ਉਹ ਜ਼ਰੂਰ ਦੇਖਦੇ ਆ ਇੱਥੇ ਤਸਵੀਰ। ਆਹ ਦੇਖੋ ਜੀ, ਆਹ ਆਹ ਤਸਵੀਰ ਦਿਖਾਉਂਦੇ ਆ ਤੁਹਾਨੂੰ। ਆਹ ਦੇਖੋ ਬਾਪੂ ਜੀ ਹੁਣੀ। ਬਾਪੂ ਜੀ ਚਾਹ ਬਣ ਰਹੀ ਹੈ ਜਾਂ ਕੁਝ ਹੋਰ ਬਣਾ ਰਹੇ ਹੋ?
ਚਾਹ ਚਾਹ ਜੀ ਚਾਹ।
ਅੱਛਾ ਜੀ, ਤਾਂ ਸਵੇਰ ਦਾ ਵੇਲਾ ਚਾਹ ਬਣਾ ਰਹੇ ਹੋ, ਟਰਾਲੀ ਦੇ ਵਿੱਚ ਹੀ ਸਟੋਵ ਧਰ ਲਿਆ।
ਵਿੱਚ ਵਿੱਚ ਹੀ ਸਾਰਾ ਕੁਛ ਆ ਜੀ ਸਾਡੇ ਸਾਡੇ ਕੋਲ।
ਹੂੰ ਪੂਰੇ ਪ੍ਰਬੰਧ, ਪੂਰੇ ਪ੍ਰਬੰਧ ਨੇ?
ਛੇ ਮਹੀਨਿਆਂ ਦਾ ਰਾਸ਼ਨ ਆ ਸਾਡੇ ਕੋਲੇ, ਛੇ ਮਹੀਨਿਆਂ ਦਾ ਰਾਸ਼ਨ ਆ ਜੀ।
ਅੱਛਾ ਜੀ,
ਹਾਂ, ਦਿੱਲੀ ਨੂੰ ਕੂਚ ਕਰਾਂਗੇ, ਚੜ੍ਹਦੀ ਕਲਾ ਚ ਆਏ।
ਹੂੰ ਅੱਛਾ,
ਰਾਸ਼ਨ ਆਈ ਜਾਂਦਾ ਸਾਨੂੰ।
ਆਟਾ, ਚਾਰ, ਸਭ ਕੁਛ, ਸਾਰਾ ਸਮਾਨ ਵਿੱਚ ਹੀ ਆ। ਗੱਡੀਆਂ ਰਾਸ਼ਨ ਦੀਆਂ ਭਰ ਕੇ ਲਿਆਏ ਆ।
ਅੱਜ ਜਿਵੇਂ ਮੀਟਿੰਗ ਹੋਣੀ ਆ ਸ਼ਾਮ ਨੂੰ, ਕੱਲ ਅਸੀਂ ਕਿਸਾਨ ਆਗੂਆਂ ਨਾਲ ਗੱਲਬਾਤ ਕੀਤੀ, ਡੱਲੇਵਾਲ ਸਾਹਿਬ ਸੀਗੇ, ਪੰਧੇਰ ਸਾਹਿਬ ਸੀਗੇ, ਉੱਥੇ ਮੀਟਿੰਗ ਆ ਅੱਜ। ਤੁਹਾਨੂੰ ਤੁਹਾਡਾ ਵੀ ਬੜਾ ਲੰਮਾ ਤਜਰਬਾ, ਤੁਸੀਂ ਪਹਿਲਾਂ ਵੀ ਅੰਦੋਲਨ 'ਚ ਗਏ ਹੋ ਉੱਥੇ, ਤਾਂ ਉਮੀਦ ਹੈ ਅੱਜ ਦੀ ਮੀਟਿੰਗ ਤੋਂ ਕਿ ਕੁਛ ਨਾ ਕੁਛ ਚੰਗੀ ਜਿਹੜੀ ਖਬਰ ਉੱਥੋਂ ਨਿਕਲ ਕੇ ਆਏਗੀ। ਤਾਂ ਬਾਪੂ ਹੁਣੀ ਪੂਰਾ ਤਿਆਰ ਬਰ ਤਿਆਰ ਨੇ। ਅੱਛਾ ਬਾਪੂ, ਹੁਣ ਚਾਹ ਤੋਂ ਬਾਅਦ ਫਿਰ ਅਗਲਾ ਪ੍ਰੋਗਰਾਮ ਕੀ ਆ? ਹੁਣ ਅੱਗੇ ਅੱਗੇ ਵੀ ਜਾਣਾ ਵਾ ਜਾਂ ਅੱਜ ਹਲੇ ਇੱਥੇ ਬੈਠਣ ਦੇ ਲਈ ਕਿਹਾ ਗਿਆ ਵਾ?
ਨਹੀਂ, ਅਜੇ ਜੋ ਕਹਿਣਗੇ ਸਾਡੇ ਆਗੂ, ਅਸੀਂ ਉਹ ਸਿਰ ਮੱਥੇ ਮੰਨਾਂਗੇ। ਅਸੀਂ ਤਿਆਰ ਬਰ ਤਿਆਰ ਹੋ ਕੇ ਆਏ ਆ। ਛੀਆਂ ਛੀਆਂ ਮਹੀਨਿਆਂ ਦਾ ਸਾਡੇ ਕੋਲੇ ਰਾਸ਼ਨ ਆ। ਇਹ ਦਸਵੇਂ ਪਾਤਸ਼ਾਹ ਦਾ ਸਾਡੀਆਂ ਰਗਾਂ 'ਚ ਖੂਨ ਆ, ਇਹ ਉਹਦੀ ਆ, ਸਾਡੀ ਅੰਸ਼ ਆ ਅਸੀਂ ਉਹਦੀ।
ਤਾਂ ਹੀ ਕਹਿੰਦੇ ਆ ਕਿ ਪੰਜਾਬੀ ਅਣਖਾਂ ਦੇ ਸਾਫੇ ਬੰਨ੍ਹ ਕੇ ਚੜ੍ਹਦੀ ਕਲਾ ਦੇ ਵਿੱਚ ਜੀਣਾ ਜਾਣਦੇ ਆ ਨਾ। ਤਾਂ ਬਿਲਕੁਲ ਇਹ ਤਸਵੀਰਾਂ ਦਿਖਾ ਰਹੇ ਹਾਂ ਜੀ, ਸ਼ੰਭੂ ਬਾਰਡਰ ਦੀਆਂ ਤਸਵੀਰਾਂ। ਟਰਾਲੀਆਂ ਤੁਸੀਂ ਦੇਖ ਸਕਦੇ ਹੋ, ਇੱਥੇ ਇੱਕ ਲੰਮੀ ਜਿਹੜੀ ਲਾਈਨ ਆ ਉਹ ਟਰਾਲੀਆਂ ਦੀ ਲੱਗ ਚੁੱਕਿਆ ਸੀ। ਪਹਿਲੇ ਦਿਨ ਤੁਹਾਨੂੰ ਕਾਫਲਾ ਦਿਖਾਇਆ ਸੀ ਕਿਸਾਨਾਂ ਦਾ ਕਿ ਕਿਵੇਂ ਵੱਡੀ ਗਿਣਤੀ ਦੇ ਵਿੱਚ ਕਿਸਾਨ ਇੱਥੇ ਪਹੁੰਚੇ ਹੋਏ ਸੀ। ਤਾਂ ਹੁਣ ਕਾਫਲੇ ਦੀ ਜੇਕਰ ਗੱਲ ਕਰੀਏ ਤਾਂ ਪਿੱਛੇ ਜਿੰਨਾ ਵੀ ਅਸੀਂ ਪਿੱਛੇ ਨੂੰ ਜਾਈ ਜਾ ਰਹੇ ਹਾਂ ਤਾਂ ਕਾਫੀ ਲੰਮਾ ਕਾਫਲਾ, ਤਾਂ ਕਈ ਕਿਲੋਮੀਟਰ ਤੱਕ ਪਿੱਛੇ ਲਾਈਨ ਲੱਗੀ ਹੋਈ ਆ, ਕਈ ਕਿਲੋਮੀਟਰ ਤੱਕ ਹੁਣ ਅੱਗੇ ਲਾਈਨ ਲੱਗੀ ਹੋਈ ਆ, ਤਾਂ ਕਾਫੀ ਲੰਮਾ ਕਾਫਲਾ। ਤਾਂ ਬਾਪੂ ਹੁਣੀ ਵੀ ਇੱਥੇ ਅੱਗੇ ਤੁਸੀਂ ਦੇਖ ਸਕਦੇ ਹੋ ਝੰਡੇ ਲੈ ਕੇ ਅੱਗੇ ਵੱਲ ਨੂੰ ਵਧ ਰਹੇ, ਅੱਗੇ ਜਾ ਰਹੇ। ਹਾਲਾਂਕਿ ਅੱਜ ਜਥੇਬੰਦੀਆਂ ਦੇ ਜੋ ਆਗੂ ਨੇ ਉਹਨਾਂ ਦੇ ਵੱਲੋਂ ਇੱਕ ਮੀਟਿੰਗ ਕੀਤੀ ਜਾਣੀ ਹੈ, ਕੇਂਦਰ ਸਰਕਾਰ ਦੇ ਮੰਤਰੀਆਂ ਨਾਲ ਇੱਕ ਮੀਟਿੰਗ ਹੋਣੀ ਹੈ ਤੇ ਉਮੀਦ ਸਭ ਨੂੰ ਇਹੀ ਹੈ ਕਿ ਇਸ ਮੀਟਿੰਗ ਦੇ ਵਿੱਚ ਕੋਈ ਨਾ ਕੋਈ ਹੱਲ ਜ਼ਰੂਰ ਨਿਕਲੇਗਾ, ਕੋਈ ਨਾ ਕੋਈ ਫੈਸਲਾ ਜ਼ਰੂਰ ਹੋਏਗਾ, ਕਿਉਂਕਿ ਇੱਕ ਉਮੀਦ ਦੇ ਨਾਲ ਲਗਾਤਾਰ ਕਿਸਾਨ ਜਿੱਥੇ ਦਿੱਲੀ ਵੱਲ ਨੂੰ ਵਧ ਰਹੇ ਨੇ, ਉੱਥੇ ਹੀ ਇਹ ਵੀ ਉਮੀਦ ਆ ਕਿ ਜੋ ਮੰਗਾਂ ਨੇ ਉਹ ਮੰਨੀਆਂ ਜਾਣਗੀਆਂ। ਐਮਐਸਪੀ ਦੀ ਜਿਹੜੀ ਮੇਨ ਮੰਗ ਹੈ, ਮੁੱਖ ਮੰਗ ਹੈ, ਤੇ ਉਸ ਮੰਗ ਨੂੰ ਲੈ ਕੇ ਲਗਾਤਾਰ ਕਿਸਾਨ ਸੰਘਰਸ਼ ਕਰ ਰਹੇ ਨੇ, ਕਿਉਂਕਿ ਐਮਐਸਪੀ ਦੀ ਮੰਗ ਪਿਛਲੇ ਅੰਦੋਲਨ ਦੇ ਦੌਰਾਨ ਵੀ ਇੱਕ ਮੁੱਖ ਮੰਗ ਸੀਗੀ ਤੇ ਉਹੀ ਉਮੀਦ ਦੇ ਨਾਲ ਕਿਸਾਨ ਹੁਣ ਫਿਰ ਤੋਂ ਇੱਕ ਵਾਰ ਸੜਕਾਂ ਦੇ ਉੱਪਰ ਨੇ ਕਿ ਉਹਨਾਂ ਦੀਆਂ ਮੰਗਾਂ ਜਿਹੜੀਆਂ ਉਹ ਮੰਨੀਆਂ ਜਾਣ ਤਾਂ ਕਿ ਇਹਨਾਂ ਨੂੰ ਜੀਵਨ ਆ ਜਿਹੜਾ ਉਹ ਇਹ ਵੀ ਆਪਣਾ ਜੀਵਨ ਸੌਖੇ ਢੰਗ ਦੇ ਨਾਲ ਗੁਜ਼ਾਰ ਸਕਣ। ਤਾਂ ਲਗਾਤਾਰ ਤੁਹਾਨੂੰ ਹਰ ਇੱਕ ਤਸਵੀਰ ਸ਼ੰਭੂ ਬਾਰਡਰ ਤੋਂ ਦਿਖਾਉਂਦੇ ਰਹਾਂਗੇ, ਅੱਗੇ ਦੇ ਹਾਲਾਤ ਵੀ ਦਿਖਾਵਾਂਗੇ ਕਿ ਅੱਜ ਕਿਸ ਤਰੀਕੇ ਅੱਗੇ ਦੇ ਹਾਲਾਤ ਨੇ ਤੇ ਪਿੱਛੇ ਦੇ ਹਾਲਾਤ ਤੁਹਾਨੂੰ ਦਿਖਾ ਰਹੇ ਹਾਂ। ਸਵੇਰ ਦਾ ਸਮਾਂ ਹੈ, ਸਹਿਯੋਗੀ ਸਾਥੀ ਗੁਰਪ੍ਰੀਤ ਸਿੰਘ ਦੇ ਨਾਲ ਸੁਖ ਦੁਲੇ।